ਕਈ ਸ਼ੋਰਾਂ ਦੇ ਵਿੱਚ ਵੀ ਕੱਖ ਨਹੀਂ ਤੇ ਕਈ ਚੁੱਪਾਂ ਦੇ ਵਿੱਚ ਵੀ ਰਾਜ਼ ਹੁੰਦਾ। ਸ਼ੁਰੂ ਰੱਬ ਦੇ ਨਾਮ ਤੋਂ ਹੋਏ ਜਿਹੜਾ, ਉਹਦਾ ਅੰਤ ਵੀ ਕਹਿੰਦੇ ਆਗਾਜ਼ ਹੁੰਦਾ, ਉਹਦਾ ਅੰਤ ਵੀ ਕਹਿੰਦੇ ਆਗਾਜ਼ ਹੁੰਦਾ। ਸੁਪਨਿਆਂ ਦੀ ਮੰਜ਼ਿਲ ਕਦੇ ਨਜ਼ਦੀਕ ਨਹੀਂ ਹੁੰਦੀ, ਜ਼ਿੰਦਗੀ ਸਦਾ ਹੀ ਉਦਾਸ ਨਹੀਂ ਰਹਿੰਦੀ। ਰੱਖ ਉਸ ਖੁਦਾ ਤੇ ਯਕੀਨ, ਕਿਉਂਕਿ ਉਸ ਦੇ ਘਰ ਉਹ ਵੀ ਮਿਲ ਜਾਂਦਾ, ਜਿਸ ਦੀ ਕਦੇ ਆਸ ਨਹੀਂ ਹੁੰਦੀ, ਜਿਸ ਦੀ ਕਦੇ ਆਸ ਨਹੀਂ ਹੁੰਦੀ। ਤੂੰ ਹੈ ਤਾਣਾ, ਤੂੰ ਹੈ ਬਾਣਾ, ਸਭ ਕੁਛ ਮੇਰਾ ਤੂੰ। ਕਹੇ ਹੁਸੈਨ ਫਕੀਰ ਨਿਮਾਣਾ, ਮੈਂ ਨਾਹੀ ਸਭ ਤੂੰ, ਮੈਂ ਨਾਹੀ ਸਭ ਤੂੰ। ਜੱਗ ਤੋਂ ਤਾਂ ਤੂੰ ਰੱਖ ਲੈ ਬੰਦਿਆ, ਕਿਵੇਂ ਰੱਬ ਤੋਂ ਰੱਖੇਂਗਾ ਓਹਲੇ। ਮਨ ਦੀ ਲਾਹੀ ਨਾ ਚਾਦਰ ਮੈਲੀ, ਨਿਤ ਤਨ ਦੇ ਬਦਲੇ ਚੋਲੇ, ਨਿਤ ਤਨ ਦੇ ਬਦਲੇ ਚੋਲੇ। ਲੋਕਾਂ ਨੂੰ ਤਾਂ ਤੂੰ ਬਹੁਤ ਪਰਖਦਾ, ਕਦੇ ਔਗਣ ਆਪਣੇ ਨਾ ਤੂੰ ਫਰੋਲੇ। ਮਾਇਆ ਖਾਤਰ ਤੂੰ ਕਾਇਆ ਗਾਲੇ, ਦੱਸ ਜ਼ਿੰਦਗੀ ਨਾਲ ਤੇਰੇ ਕਾਹਦੇ ਰੌਲੇ, ਦੱਸ ਜ਼ਿੰਦਗੀ ਨਾਲ ਤੇਰੇ ਕਾਹਦੇ ਰੌਲੇ। ਕਾਹਦਾ ਕਰੇ ਹੰਕਾਰ ਓ ਬੰਦਿਆ, ਜ਼ਿੰਦਗੀ ਦੇ ਦਿਨ ਚਾਰ ਓ ਬੰਦਿਆ। ਅੱਜ ਦਾ ਫੁੱਲ ਪਰਸੋਂ ਚੁਗਣੇ, ਤੇਰੀ ਭੋਗ ਤੇ ਖਤਮ ਕਹਾਣੀ ਬੰਦਿਆ, ਤੇਰੀ ਭੋਗ ਤੇ ਖਤਮ ਕਹਾਣੀ ਬੰਦਿਆ। ਬਦਲ ਗਈ ਇਹ ਦੁਨੀਆ ਯਾਰੋ, ਹੁਣ ਨਾ ਉਹ ਸੰਸਾਰ ਰਿਹਾ, ਨਾ ਰਹੇ ਉਹ ਰਿਸ਼ਤੇ ਨਾਤੇ, ਨਾ ਪਹਿਲਾਂ ਵਰਗਾ ਪਿਆਰ ਰਿਹਾ, ਨਾ ਪਹਿਲਾਂ ਵਰਗਾ ਪਿਆਰ ਰਿਹਾ। ਮੈਂ ਵੇਖਾਂ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤਾਂ ਉਹ ਵੇਖੇ। ਐਸੇ ਲੇਖ ਕਦ ਹੋਣਗੇ ਮੇਰੇ, ਸੋਹਣਾ ਵਿੱਚ ਅੱਖੀਆਂ ਦੇ ਵੇਖੇ, ਸੋਹਣਾ ਵਿੱਚ ਅੱਖੀਆਂ ਦੇ ਵੇਖੇ। ਪੈਰ ਪੈਰ ਤੇ ਧੋਖੇ ਮਿਲਦੇ ਨੇ, ਜਰਾ ਸੰਭਲ ਸੰਭਲ ਕੇ ਚੱਲ ਯਾਰਾ। ਰੱਖਦੇ ਗੈਰਾਂ ਵਾਂਗ ਦਿਲਾਂ 'ਚ ਖਾਰ ਆਪਣੇ, ਕੀ ਦੱਸਾਂ ਮੈਂ ਇਹਨਾਂ ਦੀ ਗੱਲ ਯਾਰਾ, ਕੀ ਦੱਸਾਂ ਮੈਂ ਇਹਨਾਂ ਦੀ ਗੱਲ ਯਾਰਾ।
ਹਰ ਜ਼ਿੰਦਗੀ ਵਿੱਚ ਦੁੱਖ ਬੰਦਾ ਜਰ ਲੈਂਦਾ ਹੁੰਦਾ, ਬੜਾ ਔਖਾ ਵਿਛੋੜਾ ਝੱਲ ਯਾਰਾ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਬਦਲ ਜਾਂਦੇ ਨੇ ਅਗਲੇ ਪਲ ਉਹ ਯਾਰਾ। ਬੁੱਲ੍ਹੇ ਸ਼ਾਹ, ਇਸ਼ਕ ਵਿੱਚ ਰੋਗ ਲੱਗਦਾ, ਕਿਤੇ ਹੁੰਦਾ ਨਹੀਂ ਉਹਨਾਂ ਦਾ ਹੱਲ ਯਾਰਾ, ਕਿਤੇ ਹੁੰਦਾ ਨਹੀਂ ਉਹਨਾਂ ਦਾ ਹੱਲ ਯਾਰਾ। ਬੁੱਲ੍ਹਿਆ, ਇਸ਼ਕ ਕਮਾਉਣਾ ਔਖਾ, ਕਿਸੇ ਨੂੰ ਯਾਰ ਬਣਾਉਣਾ ਔਖਾ। ਪਿਆਰ ਪਿਆਰ ਤੇ ਹਰ ਕੋਈ ਆਖੇ, ਕਰਕੇ ਪਿਆਰ ਨਿਭਾਉਣਾ ਔਖਾ, ਕਰਕੇ ਪਿਆਰ ਨਿਭਾਉਣਾ ਔਖਾ। ਇਸ ਇਸ਼ਕ ਦੀ ਰੀਤ ਅਨੋਖੀ ਏ, ਇਹ ਤੇ ਨੈਣ ਮਿਲਾ ਕੇ ਲੁੱਟ ਲੈਂਦਾ। ਲੋਕੀ ਦੁਸ਼ਮਣ ਬਣਾ ਕੇ ਲੁੱਟ ਲੈਂਦੇ, ਇਹ ਤਾਂ ਯਾਰ ਬਣਾ ਕੇ ਲੁੱਟ ਲੈਂਦਾ, ਇਹ ਤਾਂ ਯਾਰ ਬਣਾ ਕੇ ਲੁੱਟ ਲੈਂਦਾ। ਕਿਸੇ ਦੇ ਨਾਲ ਵਫਾ ਨਾ ਕੀਤੀ, ਇਹ ਦੁਨੀਆ ਬੇਇਤਬਾਰੀ। ਨਾ ਮਹਿਬੂਬ ਰਿਹਾ ਕੋਈ ਇੱਥੇ, ਤੇ ਨਾ ਕਿਸੇ ਦੀ ਰਹੀ ਸਰਦਾਰੀ, ਤੇ ਨਾ ਕਿਸੇ ਦੀ ਰਹੀ ਸਰਦਾਰੀ। ਇੱਥੇ ਕਿਸੇ ਦਾ ਪੈਰ ਨਾ ਲੱਗੇ, ਉਹ ਸਭ ਤੁਰ ਗਏ ਵਾਰੋ ਵਾਰੀ। ਆਜ਼ਮ, ਇੱਥੇ ਦਿਲ ਨਾ ਲਾਵੀਂ, ਉਹ ਨਹੀਂ ਤਾਂ ਰੋਵੇਂਗਾ ਜਾਂਦੀ ਵਾਰੀ, ਨਹੀਂ ਤਾਂ ਰੋਵੇਂਗਾ ਜਾਂਦੀ ਵਾਰੀ। ਆਸ਼ਿਕ ਚੋਰ ਫਕੀਰ ਖੁਦਾ ਤੋਂ ਮੰਗਦੇ ਘੁੱਪ ਹਨੇਰਾ। ਇੱਕ ਲੁਟਾਵੇ ਇੱਕ ਲੁੱਟੇ, ਇੱਕ ਕਹਿੰਦਾ ਸਭ ਕੁਛ ਤੇਰਾ ਤੇਰਾ, ਸਭ ਕੁਛ ਤੇਰਾ ਤੇਰਾ। ਜੇਕਰ ਤੁਹਾਨੂੰ ਸਾਡਾ ਇਹ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ। ਬਹੁਤ ਬਹੁਤ ਧੰਨਵਾਦ।